ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਆਪਾਂ ਪਹਿਲਾ ਬਲੌਗ ਬਣਾ ਰਹੇ ਹਾਂ ਆਪਣੇ ਝੋਨੇ ਦੇ ਸਪਰੇਅ ਤੇ। ਤੇ ਅੱਜ ਆਪਾਂ ਸਟਾਰਟਿੰਗ ਕੀਤੀ ਆ ਸਪਰੇਅ ਕਰਨ ਦੀ। ਪੀ ਆਰ ਇੱਕ ਸੌ ਛੱਬੀ ਆਪਣਾ ਝੋਨਾ ਲੱਗਿਆ ਜੀ ਸਾਰਾ। ਤੇ ਅੱਜ ਸੋਲਾਂ ਅਗਸਤ ਵੀਹ ਸੌ ਚੌਵੀ ਨੂੰ ਆਪਾਂ ਪਹਿਲੀ ਸਪਰੇਅ ਕਰਨ ਲੱਗੇ ਹਾਂ। ਟੈਕਨੀਕਲ ਹੈਗਾ ਜੀ ਸਟੂਡੀਓ ਵਾਲਾ, ਅਜੋਕਸੀ ਤੇ ਟੇਬੂਕੋਨਾਜ਼ੋਲ ਫੰਗੀਸਾਈਡ, ਇਨਸੈਕਟੀਸਾਈਡ ਸੁੰਡੀ ਤੋਂ, ਪ੍ਰੋਕਲੇਮ ਤੇ ਜਿਹੜਾ ਕੋਰਾਜਨ ਦਾ ਟੈਕਨੀਕਲ ਆ ਉਹ ਵਾਲਾ। ਪ੍ਰੋਕਲੇਮ ਦੇ ਵਿੱਚ ਐਮਾਮੈਕਟਨ ਤੇ ਬੈਂਜੂਏਟ ਹੁੰਦਾ, ਨਾਲ ਆਪਾਂ ਥਾਇਓਮੈਥਸ ਕੈਮ ਤੇਲੇ ਤੋਂ ਪਾਈ ਆ ਜੀ। ਇਹ ਆਪਾਂ ਤਿੰਨ ਟੈਕਨੀਕਲ ਆ ਜਿਹੜੇ ਕਰ ਰਹੇ ਆ। ਝੋਨਾ ਆਪਣਾ ਸਾਰਾ ਹੀ ਪੀ ਆਰ ਇੱਕ ਸੌ ਛੱਬੀ ਲੱਗਿਆ ਹੋਇਆ। ਹਾਂਜੀ ਕਿਸਾਨ ਵੀਰੋ, ਇਹ ਆਪਣੇ ਅਲੱਗ-ਅਲੱਗ ਘੋਲ ਤਿੰਨਾਂ ਦਵਾਈਆਂ ਦੇ ਬਣੇ ਹੋਏ ਆ ਤੇ ਬਹੁਤ ਸੋਹਣੇ ਯਾਨੀ ਕਿ ਸਪਰੇਅ ਕਰਦੇ ਆ ਬੰਦੇ। ਇਹ ਪੁਰਾਣੇ ਆ, ਆ ਮਨਰਾਜ ਆ, ਇਹ ਨੰਬਰਦਾਰ ਆ ਜੀ ਇਹਨਾਂ ਦਾ। ਤੇ ਐਨ ਟਿਕਾ ਕੇ ਕੰਮ ਕਰਦੇ ਆ ਬਹੁਤ ਸੋਹਣਾ। ਇਹ ਮੁੰਡਾ ਗਿੰਦੂ ਆ ਜੀ ਬੁਰਜਪੁਰ ਤੋਂ, ਤੇ ਬਹੁਤ ਮਿਹਨਤੀ ਨੌਜਵਾਨ ਇਹ ਵੀ, ਤੇ ਤਸੱਲੀ ਵਾਲਾ ਕੰਮ ਇਹਨਾਂ ਦਾ ਐਨ ਪੂਰਾ, ਐ ਕਾਹਲੀ ਨਹੀਂ ਕਰਦੇ ਹੈਗੇ, ਆਪਣਾ ਕੰਮ ਸਮਝ ਕੇ ਜ਼ਿੰਮੇਵਾਰੀ ਨਾਲ ਕਰਦੇ ਆ। ਤੇ ਹੁਣ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ, ਇਹਨਾਂ ਨੇ ਐਨ ਫਾਂਟ ਤੋਂ ਫਾਂਟ ਚੜ੍ਹ ਕੇ ਲੈ ਕੇ ਜਾਣੀ ਆ। ਭੋਰਾ ਵੀ ਥਾਂ ਵਾ ਜਿਹੜਾ ਇਹ ਖਾਲੀ ਨਹੀਂ ਰਹਿਣ ਦਿੰਦੇ ਹੈਗੇ, ਐਨ ਤਸੱਲੀ ਨਾਲ। ਤੇ ਢੋਲੀਆਂ ਆਪਾਂ ਪੰਜ ਬਣਾ ਲੈਂਦੇ ਹਾਂ ਜੀ ਕਿੱਲੇ ਦੀਆਂ, ਤੇ ਇੱਕ ਸੌ ਪੱਚੀ ਲੀਟਰ ਪਾਣੀ ਹੋ ਜਾਂਦਾ ਪਰ ਏਕੜ ਦਾ, ਤੇ ਸਾਰਾ ਏਰੀਆ ਕਵਰ ਹੋ ਜਾਂਦਾ ਪੰਜ ਢੋਲੀਆਂ ਤੇ, ਵਧੀਆ ਫਾਂਟ ਦੇ ਨਾਲ ਫਾਂਟ ਚੜ੍ਹੀ ਜਾਂਦੀ ਆ।
ਮਨਰਾਜ ਨੰਬਰਦਾਰ ਇਹਨਾਂ ਦਾ, ਸਰੋਜ ਘਰੇ ਗਿਆ ਹੋਇਆ ਹੁਣ ਪਿੰਡ ਬਿਹਾਰ ਆਪਦੇ, ਤੇ ਹੁਣ ਨੰਬਰਦਾਰੀ ਸਰੋਜ ਕੋਲੇ ਤੇ ਮਨਰਾਜ ਕੋਲੇ ਆ।
ਇਹ ਆਪਣਾ ਅਠਾਈ ਜੂਨ ਦਾ ਲੱਗਿਆ ਹੋਇਆ ਪੀ ਆਰ ਇੱਕ ਸੌ ਛੱਬੀ ਆ, ਜਿੱਥੇ ਇਹ ਹੁਣ ਕਰ ਰਹੇ ਆ।
ਇਹ ਪੰਜ ਜਾਣੇ ਆ ਇਹ ਤੇ।
ਐਨ ਟਿਕਾ ਕੇ ਤਸੱਲੀ ਦੇ ਨਾਲ ਕੰਮ ਕਰਦੇ ਆ।
ਨਾਲ ਨਾਲ ਖਾਲ ਦੇ ਨਾਲ ਹਲਦੀ ਲਾਤੀ ਸੀਗੀ। ਇੱਕ ਸਪਰੇਅ ਤਕਰੀਬਨ ਆਪਣੇ ਹੋਰ ਹੋਣੀ ਆ ਨਿਸਾਰੇ ਤੋਂ ਬਾਅਦ, ਤੇ ਬਸ ਦੋ ਹੀ ਸਪਰੇਅ ਆਪਾਂ ਫੰਗੀਸਾਈਡ ਤੇ ਸੁੰਡੀ ਵਾਲੀ ਤੇ ਤੇਲੇ ਵਾਲੀ ਕਰਦੇ ਹੁੰਦੇ ਆ, ਤੇ ਬਸ ਇੱਕ ਹੋਰ ਹੋ ਕੇ ਝੋਨਾ ਵੱਢਿਆ ਜਾਣਾ ਜੀ ਮੁੜ ਕੇ।